ਕੀ ਮਾਮਲਾ ਜੀ?
ਸਾਡੇ ਇੱਕ ਕਿਚਲੂ ਨਗਰ ਪੰਜ ਛੇ ਦੀ ਦਰਮਿਆਨੀ ਰਾਤ ਨੂੰ ਇੱਕ ਚੋਰੀ ਹੋਈ ਸੀਗੀ ਸੁਨੀਲ ਗੁਪਤਾ ਜੀ ਦੇ ਘਰ। ਤਾਂ ਉਹਨਾਂ ਦੇ ਘਰ ਦੇ ਵਿੱਚ ਹੀ ਰਹਿਣ ਵਾਲਾ ਇੱਕ ਬੱਚਾ ਉਹਨਾਂ ਦੇ ਦੋ ਸਾਲ ਪਹਿਲਾਂ ਘਰ ਦੇ ਵਿੱਚ ਕੰਮ ਕਰਦਾ ਸੀਗਾ, ਉਹਦੇ ਵੱਲੋਂ ਉਹ ਚੋਰੀ ਕੀਤੀ ਗਈ ਸੀ। ਉਹਦੇ ਨਾਲ ਦੇ ਬ- ਨਾਲ ਦੇ ਉਹਦੇ ਫਰੈਂਡ ਸੀਗੇ। ਜੇ ਉਹ ਬੱਚੇ ਦੀ ਉਮਰ ਚੌਦਾਂ ਸਾਲ ਸੀਗੀ, ਜਿਹਦੇ ਵੱਲੋਂ ਸਾਨੂੰ ਉਸ ਰਾਤ ਸਾਡੇ ਕੋਲ ਦਰਖਾਸਤ ਆਉਂਦੀ ਆ। ਇਸ ਤੋਂ ਬਾਅਦ ਅਸੀਂ ਸੀਸੀਟੀਵੀ ਕੈਮਰੇ ਵਗੈਰਾ ਦੀ ਜੋ ਵੀ ਅਸੀਂ ਪੁਲਿਸ ਦੀ ਕਾਰਵਾਈ ਕਰਦੇ ਸਮੇਂ ਉਹ ਬੱਚੇ ਨੂੰ ਟਰੇਸ ਕਰਕੇ ਤਾਂ ਇਹ ਰਿਕਵਰੀ ਸਾਰੀ ਉਹ ਬੱਚੇ ਤੋਂ ਬਰਾਮਦ ਕੀਤੀ ਗਈ।
ਉਹਦੇ ਨਾਲ ਹੋਰ ਕੌਣ ਕੌਣ ਸੀਗਾ ਜੀ ਬੱਚੇ?
ਉਹਦੇ ਬੱਚੇ ਦੇ ਨਾਲ ਉਹਦੇ ਨਾਲ ਦੇ ਦੋ ਉਹਦੇ ਦੋਸਤ ਸੀਗੇ ਤੇ ਉਹ ਉਹਦੇ ਏਰੀਏ ਦੇ ਹੀ ਰਹਿਣ ਵਾਲੇ ਸੀ, ਗੋਪਾਲ ਨਗਰ ਦੇ।
ਤੇ ਪਹਿਲਾਂ ਵੀ ਉਹਨੇ ਵੱਲੋਂ ਕੋਈ ਕੰਮ ਕੀਤਾ ਗਿਆ ਜੀ ਉਹ ਲੜਕੇ ਵੱਲੋਂ?
ਪਹਿਲਾਂ ਉਹਦੇ ਵਿੱਚ ਆਪਣੇ ਹੈਬੋਵਾਲ ਇੱਕ ਥਾਣੇ ਦਾ ਵਿੱਚ ਪਰਚਾ ਦਰਜ ਆ, ਉਹਦੇ ਵੱਲੋਂ ਪਹਿਲਾਂ ਵੀ ਚੋਰੀ ਕੀਤੀ ਗਈ ਹੈ।
ਤੇ ਨਸ਼ਾ ਵਗੈਰਾ ਵੀ ਕੋਈ ਕਰਦਾ ਸੀ, ਡਰੱਗਸ ਦਾ ਐਡਿਕਟ ਵੀ ਹੈਗਾ ਜੀ?
ਨਹੀਂ, ਬੱਚਾ ਨਹੀਂ।
ਤੇ ਜਿਹੜੇ ਉਹਦੇ ਨਾਲ ਫੜੇ ਗਏ ਨੇ ਬੰਦੇ, ਉਹਨਾਂ ਨੂੰ ਕਿੱਦਾਂ ਉਹ ਸੰਪਰਕ 'ਚ ਆਏ ਉਹਨਾਂ ਦੇ?
ਉਹ ਬੱਚਾ ਉਹਨਾਂ ਦੇ ਮੁਹੱਲੇ ਦੇ ਹੀ ਰਹਿਣ ਵਾਲੇ ਸੀਗੇ, ਇੱਕ ਦੂਜੇ ਨੂੰ ਪਹਿਲਾਂ ਹੀ ਜਾਣਦੇ ਸੀਗੇ।
ਤੇ ਜਿਵੇਂ ਆ ਫੜਿਆ ਜੀ, ਇਹ ਤਾਂ ਏਜ ਲੱਗਦਾ ਬੰਦਾ ਇਹ ਤੋਂ ਬੜਾ ਹੈਗੀ, ਤੇ ਇਹ ਕਿੱਦਾਂ ਉਹਨਾਂ ਤੋਂ ਇਹ ਕੰਮ ਕਰਵਾਉਂਦਾ ਸੀ ਕਿੱਦਾਂ ਜਾਂ ਕੀ?
ਨਹੀਂ ਜੀ, ਇਹ ਕਹਿੰਦਾ ਵੀ ਮੈਂ ਉਹਨਾਂ ਨੂੰ ਪਹਿਲਾਂ ਤੋਂ ਜਾਣਦਾ ਸੀਗਾ, ਜਿਵੇਂ ਉਹਨਾਂ ਨੂੰ ਕਦੇ ਮੇਰੇ ਤੋਂ ਜ਼ਰੂਰਤ ਹੁੰਦੀ ਸੀ ਥੋੜੇ ਮੋਟੇ ਪੈਸੇ ਲੈ ਲੈਂਦੇ ਸੀਗੇ, ਤੇ ਇਹ ਤੋਂ ਇਹਨਾਂ ਇਹਨੂੰ ਉਹਨਾਂ ਨੇ ਮਤਲਬ ਇਹਨੇ ਉਹਨਾਂ ਤੋਂ ਸੋਨਾ ਖਰੀਦਿਆ ਸੀਗਾ ਤੇ ਇਹਨੂੰ ਕੁਛ ਉਹਨਾਂ ਵੱਲੋਂ ਇੱਕ ਲੱਖ ਅਮ, ਸੈਂਤੀ ਹਜ਼ਾਰ ਰੁਪਏ ਦਿੱਤੇ ਗਏ ਸੀ।
ਟੋਟਲ ਰਿਕਵਰੀ ਕਿੰਨੇ ਦੀ ਹੈ ਜੀ ਹੁਣ ਤੱਕ?
ਟੋਟਲ ਹੈਗੀ ਆ ਇੱਕ ਲੱਖ ਸਤਾਹਠ ਹਜ਼ਾਰ ਪੰਜ ਸੌ ਦੇ।
ਤੇ ਗੋਲਡ ਕਿੰਨਾ ਜੀ?
ਸਤਾਰਾਂ ਤੋਲੇ ਆ।
ਤੇ ਚੋਰੀ ਕਿੰਨਾ ਕੁ ਹੋਇਆ ਸੀ ਕਿਸੇ ਦਾ?
ਅਹ ਚੋਰੀ ਜੋ ਗੋਲਡ ਸੀ ਉਹ ਸਾਰਾ ਹੀ ਰਿਕਵਰ ਕਰਾਇਆ ਗਿਆ ਗਾ।
ਜੀ, ਕੈਸ਼?
ਕੈਸ਼ ਦੇ ਵਿੱਚੋਂ ਮਤਲਬ ਕੈਸ਼ ਥੋੜਾ ਜ਼ਿਆਦਾ ਸੀਗਾ, ਉਹਦੇ ਵਿੱਚ ਉਹ ਬੱਚਿਆਂ ਨੇ ਕੁਛ ਆਈਫੋਨ ਵਗੈਰਾ ਖਰੀਦ ਲਏ ਸੀਗੇ, ਕੁਛ ਕੱਪੜੇ ਵਗੈਰਾ ਖਰੀਦ ਲਏ ਸੀਗੇ, ਕੁਛ ਉਹਨਾਂ ਨੇ ਹੋਟਲ ਹੋਟਲ ਵਗੈਰਾ ਬੁੱਕ ਕਰਕੇ ਆਪਦਾ ਖਾਣਾ ਪਾਣੀ ਖਾ ਕੇ ਉਹਨਾਂ ਵੱਲੋਂ ਵਰਤੇ ਗਏ ਨੇ ਪੈਸੇ।
ਜੀ, ਟੋਟਲ ਰਿਕਵਰੀ ਹੋ ਚੁੱਕੀ ਹੈ?
ਜੀ ਜੀ।
ਤੇ ਇਹਦੇ ਕਿੱਦਾਂ ਇਹਨੇ ਅੱਗੇ ਕਿੱਥੇ ਵੇਚਣਾ ਸੀਗਾ ਸਮਾਨ ਵਗੈਰਾ, ਕੁਛ ਪਤਾ ਲੱਗਿਆ ਜੀ ਇਹ ਇਹ ਕਿੱਥੇ ਲੈ ਕੇ ਗੋਲਡ ਕੇ ਕਿੱਥੇ ਵੇਚਦਾ ਸੀ ਇਹ ਬੰਦਾ?
ਇਹ ਕੌਣ ਬੋਝ ਬੱਚੇ?
ਨਹੀਂ, ਜਿਹੜਾ ਪਿੱਛੇ
ਪ੍ਰੀਤਮ ਸਿੰਘ। ਇਹਨੇ ਜੀ ਇਹਨੇ ਪਤਾ ਨਹੀਂ ਹਜੇ ਤਾਂ ਕਹਿੰਦਾ ਵੀ ਮੈਂ ਆਪਣੇ ਲਈ ਲਿਆ ਸੀਗਾ, ਵੀ ਮੈਂ ਆਪਣੇ ਘਰ ਰੱਖਣ ਲਈ ਲਿਆ ਸੀਗਾ ਉਹਨਾਂ ਤੋਂ।
ਠੀਕ ਹੈ।
ਜੀ।
ਹਾਂਜੀ।
ਮੁਕੱਦਮਾ ਨੰਬਰ ਹੈਗਾ ਛਿਆਲੀ ਆ ਤੇ ਇਹਦੇ ਅੰਡਰ ਸੈਕਸ਼ਨ ਲੱਗੀ ਆ ਚਾਰ ਸੌ ਸਤਵੰਜਾ, ਤਿੰਨ ਸੌ ਅੱਸੀ ਆਈਪੀਸੀ ਵਾਧਾ ਜੁਰਮ ਚਾਰ ਸੌ ਗਿਆਰਾਂ ਤੇ ਚੌਂਤੀ ਆਈਪੀਸੀ ਥਾਣਾ ਪੀਏਯੂ ਲੁਧਿਆਣਾ।
ਇੰਚਾਰਜ ਸਾਹਿਬ, ਕਿੰਨੀ ਮਿਹਨਤ ਦੇ ਨਾਲ ਆਪਣੇ ਵੱਲੋਂ ਇਹ ਕੇਸ ਨੂੰ ਟਰੈਕ ਕੀਤਾ ਗਿਆ ਸੀ?
ਇਹ ਸਾਡੀ ਜਿੰਨੀ ਵੀ ਪੁਲਿਸ ਦੇ ਮੁਲਾਜ਼ਮ ਨੇ, ਸਾਰਿਆਂ ਵੱਲੋਂ ਦਿਨ ਰਾਤ ਇੱਕ ਕਰਕੇ ਅਸੀਂ ਇਹਦੇ ਵਿੱਚ ਰਿਕਵਰੀ ਮਤਲਬ ਬਹੱਤਰ ਘੰਟਿਆਂ ਦੇ ਅੰਦਰ ਅੰਦਰ ਕੀਤੀ ਹੈ।
ਹਾਂਜੀ, ਪਬਲਿਕ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਜੀ?
ਪਬਲਿਕ ਨੂੰ ਇਹ ਹੈ ਵੀ ਜਦੋਂ ਵੀ ਕੋਈ ਇਹੋ ਜਿਹਾ ਕੋਈ ਐਕਸੀਡੈਂਟ ਵਗੈਰਾ, ਇਹੋ ਜਿਹਾ ਕੇਸ ਸਾਹਮਣੇ ਆਉਂਦਾ ਗਾ ਆਪਣੇ, ਵੀ ਸਾਡਾ ਸਹਿਯੋਗ ਦੇਣ ਤੇ ਅਸੀਂ ਉਹਨਾਂ ਦੇ ਸਹਿਯੋਗ ਦੇ ਨਾਲ ਇਹ ਜਲਦ ਤੋਂ ਜਲਦ ਰਿਕਵਰ ਕਰ ਸਕੀਏ।
ਬਹੁਤ ਮਿਹਰਬਾਨੀ।
Thank you ਜੀ।